Gyani Sant Singh ji Maskeen ji ਦੇ ਜੀਵਨ ਬਾਰੇ ਆਪਾਂ ਜੋ ਅੱਜ ਇਸ ਭਾਗ 'ਚ ਗੱਲ ਕਰਾਂਗੇ, ਇਹ ਹੈ ਭਾਗ ਪੰਜਵਾਂ। ਭਾਗ ਚਾਰ ਆਪਾਂ ਇਸ ਚੈਨਲ ਤੇ ਲੈ ਕੇ ਆ ਚੁੱਕੇ ਹਾਂ। ਜੋ ਵੀ ਆਪਾਂ Gyani Sant Singh ji Maskeen ji ਦੇ ਜੀਵਨ ਬਾਰੇ ਦੱਸਦੇ ਹਾਂ, ਉਹ ਇਸ ਕਿਤਾਬ 'ਚੋਂ ਹੀ ਦੱਸਿਆ ਜਾਂਦਾ ਹੈ ਤੇ ਜੋ ਵੀ ਇਸ ਕਿਤਾਬ 'ਚ ਲਿਖਿਆ ਹੋਇਆ ਤਾਂ ਮੈਂ ਆਪਣੇ ਹਿਸਾਬ ਨਾਲ ਉਹਨਾਂ ਨੂੰ ਭਾਗਾਂ 'ਚ ਡਿਵਾਈਡ ਕਰਕੇ ਉਹ ਇਸ ਚੈਨਲ ਤੇ ਲੈ ਕੇ ਆਉਣਾ। ਤੇ ਅੱਜ ਦੇ ਭਾਗ 'ਚ ਆਪਾਂ ਜੋ ਗੱਲ ਕਰਾਂਗੇ, ਉਹ ਹੈ ਵੀ ਸਿੱਖ ਪਰਿਵਾਰ ਤਾਂ ਮਸਕੀਨ ਜੀ ਨੂੰ, Gyani Sant Singh ji Maskeen ji ਨੂੰ ਪਿਆਰ ਕਰਦੇ ਹੀ ਸੀਗੇ, ਉਹਨਾਂ ਦੀ ਕਥਾ ਨਾਲ ਪਿਆਰ ਕਰਦੇ ਸੀਗੇ, ਉਹਨਾਂ ਨੂੰ ਸਤਿਕਾਰ ਦਿੰਦੇ ਸੀਗੇ। ਪਰ ਅੱਜ ਦਾ ਜੋ ਟੌਪਿਕ ਆਪਾਂ ਲੈ ਕੇ ਆਏ ਵੀ ਹਿੰਦੂ ਤੇ ਮੁਸਲਿਮ ਵੀਰ, ਹਿੰਦੂ ਤੇ ਮੁਸਲਿਮ ਪਰਿਵਾਰ ਵੀ ਮਸਕੀਨ ਜੀ ਦਾ ਕਿੰਨਾ ਕੁ ਸਤਿਕਾਰ ਕਰਦੇ ਸੀਗੇ, ਅੱਜ ਇਸ ਵਾਲੇ ਭਾਗ 'ਚ ਆਪਾਂ ਦੱਸਾਂਗੇ ਜੋ ਇਸ 'ਚ ਲਿਖਿਆ ਹੋਇਆ ਹੈ। Gyani Sant Singh ji Maskeen ji ਦੱਸਦੇ ਆ ਵੀ ਜਦੋਂ ਉਹ ਕਥਾ ਕਰਦੇ ਸੀਗੇ ਤਾਂ ਹਿੰਦੂ ਸਿੱਖ ਪਰਿਵਾਰ ਉਹਨਾਂ ਨੂੰ ਬੜਾ ਸਤਿਕਾਰ ਕਰਦੇ ਸੀਗੇ। ਉਹ ਦੱਸਦੇ ਆ ਵੀ ਇੱਕ ਵਾਰ ਇੰਦੌਰ ਵਿਖੇ ਗੀਤਾ ਭਵਨ, ਜੰਮੂ ਵਿਖੇ ਗੀਤਾ ਭਵਨ ਤੇ ਅਲੀਗੜ੍ਹ ਵਿਖੇ ਸਵਾਮੀ ਰਾਮ ਕਿਸ਼ਨ ਮਿਸ਼ਨ ਦੇ ਸਥਾਨਾਂ ਵਿੱਚ ਉਹ ਕਥਾ ਕਰਦੇ ਰਹੇ ਆ। ਤੇ ਇੱਕ ਵਾਰ ਜਦੋਂ ਬਾਹਰਲੇ ਦੇਸ਼ਾਂ 'ਚ ਵੀ ਜਾ ਕੇ ਕਥਾ ਕਰਦੇ ਸੀਗੇ, ਜਿਵੇਂ ਕੈਨੇਡਾ ਹੈ, ਇੰਗਲੈਂਡ ਹੈ, ਜਦੋਂ ਕੈਨੇਡਾ ਤੇ ਇੰਗਲੈਂਡ ਉਹ ਗਏ ਹੋਏ ਸੀਗੇ, ਜਦੋਂ Gyani Sant Singh ji Maskeen ji England ਵਿੱਚ ਸੀਗੇ ਤਾਂ ਉਹਨਾਂ ਕੋਲ ਇੱਕ ਮੁਸਲਮਾਨ ਮੌਲਵੀ ਆਏ ਤੇ ਮੁਸਲਿਮ ਮੌਲਵੀ ਉਹਨਾਂ ਤੋਂ ਬੜੇ ਪ੍ਰਭਾਵਿਤ ਸੀਗੇ। ਉਹ ਗਿਆਨੀ ਜੀ ਨੂੰ ਕਹਿਣ ਲੱਗੇ ਵੀ ਗਿਆਨੀ ਜੀ, ਮੈਂ ਤੁਹਾਡੇ ਕੋਲ ਇੱਕ ਤੋਂ ਡੇਢ ਮਹੀਨਾ ਰਹਿਣਾ ਤੇ ਤੁਹਾਡੇ ਨਾਲ ਰਹਿ ਕੇ ਮੈਂ ਗੁਰਬਾਣੀ ਵਿਚਾਰ ਕਰਨੀ ਹੈ। ਤੇ ਇਹ ਸੁਣ ਕੇ Gyani Sant Singh ji Maskeen ji ਬੜੇ ਪ੍ਰਸੰਨ ਹੋਏ ਤੇ ਉਹਨਾਂ ਨੇ ਖੁਸ਼ ਹੋ ਕੇ ਕਿਹਾ ਕਿ ਤੁਸੀਂ ਜਿੰਨਾ ਟਾਈਮ ਚਾਹੋ ਉਨਾ ਟਾਈਮ ਮੇਰੇ ਨਾਲ ਰਹਿ ਸਕਦੇ ਹੋ ਤੇ ਉਨਾ ਟਾਈਮ ਮੇਰੇ ਨਾਲ ਗੁਰਬਾਣੀ ਸਰਵਣ ਕਰ ਸਕਦੇ ਹੋ। ਤੇ ਜਿਹੜੇ ਗੁਰਦੁਆਰੇ 'ਚ ਉਹਨਾਂ ਦੀ ਇਹ ਗੱਲਬਾਤ ਹੋਈ, ਉਹ ਸੀ ਇੰਗਲੈਂਡ ਦਾ ਗੁਰਦੁਆਰਾ, ਗੁਰਦੁਆਰਾ ਈਸਟ ਹੋਮ। ਤੇ ਜੋ ਮੌਲਵੀ ਸਾਹਿਬ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਗੁਰੂ ਨਾਨਕ ਦੇਵ ਜੀ ਦੇ ਵਿਚਾਰਾਂ ਤੋਂ ਵੀ ਬੜੇ ਪ੍ਰਭਾਵਿਤ ਸੀਗੇ ਸ਼ੁਰੂ ਤੋਂ। Gyani Sant Singh ji Maskeen ji ਦੱਸਦੇ ਆ ਵੀ ਤਿੰਨ ਮਹੀਨੇ ਇੰਗਲੈਂਡ 'ਚ ਜੋ ਮੌਲਵੀ ਜੀ ਸੀਗੇ ਉਹ ਉਹਨਾਂ ਦੇ ਨਾਲ ਰਹੇ ਤੇ ਉਹਨਾਂ ਨੇ ਦੱਸਿਆ ਵੀ ਮੈਂ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੋਂ ਵੀ ਬਹੁਤ ਪ੍ਰਭਾਵਿਤ ਹਾਂ ਤੇ ਮੇਰਾ ਮਨ ਬਹੁਤ ਹੈ ਕਿ ਮੈਂ ਆਪਣੇ ਆਪ ਨੂੰ ਚੇਂਜ ਅੰਦਰੋਂ ਤਾਂ ਕੀਤਾ, ਮੈਂ ਬਾਹਰੋਂ ਵੀ ਆਪਣਾ ਪਹਿਰਾਵਾ ਚੇਂਜ ਕਰਾਂ। ਪਰ ਉਹਨਾਂ ਨੇ ਦੱਸਿਆ ਵੀ ਜਿਵੇਂ ਘਰ ਦੀਆਂ ਮਜਬੂਰੀਆਂ ਹੁੰਦੀਆਂ, ਉਹਨਾਂ 'ਚ ਰਹਿ ਕੇ ਆਪਣੇ ਵਾਸਤੇ ਥੋੜ੍ਹਾ ਮੁਸ਼ਕਿਲ ਵੀ ਹੋ ਜਾਂਦਾ। ਤੇ ਉਹ ਸੀਗੇ ਪਾਕਿਸਤਾਨ ਰਾਵਲਪਿੰਡੀ ਤੋਂ। ਤੇ ਗਿਆਨੀ ਜੀ ਨੇ ਉਹਨਾਂ ਨੂੰ ਕਿਹਾ, ਤੁਸੀਂ ਆਪਣਾ ਜੋ ਵੀ ਜੀਵਨ ਜੀ ਰਹੇ ਹੋ ਉਹਦੇ ਵਿੱਚ ਰਹਿ ਕੇ ਤੁਸੀਂ ਜੋ ਮਹਿਸੂਸ ਕਰਦੇ ਹੋ ਉਹਨੂੰ ਅੱਗੇ ਲੈ ਕੇ ਜਾ ਸਕਦੇ ਹੋ, ਜੋ ਤੁਹਾਡੀ ਸ਼ਰਧਾ ਹੈ ਉਸ ਦੇ ਹਿਸਾਬ ਨਾਲ। ਤੇ ਜੋ ਮੌਲਵੀ ਸਾਹਿਬ ਦੀ ਆਪਾਂ ਗੱਲ ਕਰ ਰਹੇ ਹਾਂ, ਉਹਨਾਂ ਨੂੰ ਹੀ ਦੇਖ ਕੇ ਕੈਨੇਡਾ ਬਰੈਂਪਟਨ ਦੇ ਗੁਰਦੁਆਰਿਆਂ 'ਚ ਹੋਰ ਬਹੁਤ ਸਾਰੇ ਮੁਸਲਿਮ ਵੀਰ Gyani Sant Singh ji Maskeen ji ਕੋਲ ਆਉਂਦੇ ਸੀਗੇ, ਉਹਨਾਂ ਦੀ ਕਥਾ ਸੁਣਦੇ ਸੀਗੇ। ਤੇ ਇੱਕ ਦਿਨ ਕੁਝ ਲੋਕ ਉਹਨਾਂ ਦੇ ਕਮਰੇ 'ਚ ਇਕੱਠੇ ਹੋ ਕੇ ਆਏ ਤੇ Gyani Sant Singh ji Maskeen ji ਨੂੰ ਕਿਹਾ ਕਿ ਅਸੀਂ ਤੁਹਾਨੂੰ ਆਪਣੇ ਘਰ ਬੁਲਾ ਕੇ ਤੁਹਾਨੂੰ ਲੰਗਰ ਛਕਾਉਣਾ ਚਾਹੁੰਦੇ ਹਾਂ, ਸਾਡੀ ਇਹ ਸ਼ਰਧਾ ਹੈ। ਤੇ Gyani Sant Singh ji Maskeen ji ਉਹਨਾਂ ਨੂੰ ਮਨਾ ਨਹੀਂ ਕਰ ਸਕੇ, ਉਹਨਾਂ ਨੇ ਮਨਾ ਕੀਤਾ ਹੀ ਨਹੀਂ ਅਸਲ 'ਚ, ਕਿਉਂਕਿ ਉਹਨਾਂ ਨੂੰ ਲੱਗਦਾ ਹੀ ਨਹੀਂ ਸੀ ਵੀ ਸਾਨੂੰ ਕੋਈ ਵੀ ਭੇਦਭਾਵ ਜਾਂ ਕੋਈ ਵੀ ਜਾਤ ਪਾਤ ਦਾ ਰੌਲਾ ਰੱਖਣਾ ਚਾਹੀਦਾ। ਉਹਨਾਂ ਦੇ ਆਪਣੇ ਮਨ 'ਚ ਕੁਛ ਨਹੀਂ ਸੀਗਾ ਤੇ ਬਾਕੀਆਂ ਨੂੰ ਕੀ ਕਹਿ ਸਕਦੇ ਸੀ। ਪਰ ਹਾਂ, Gyani Sant Singh ji Maskeen ji ਦੇ ਮਨ 'ਚ ਇਹ ਵੀ ਜ਼ਰੂਰ ਸੀਗਾ ਵੀ ਜੇ ਮੈਂ ਮੁਸਲਮਾਨ ਭਰਾਵਾਂ ਦੇ ਘਰ 'ਚ ਜਾ ਕੇ ਲੰਗਰ ਛਕਾਂਗਾ ਤਾਂ ਜਿਹੜੇ ਸਿੱਖਾਂ 'ਚ ਵੀ ਆਪਣੇ ਆਪ ਨੂੰ ਬਹੁਤੇ ਬੁੱਧੀਜੀਵੀ ਕਹਿੰਦੇ ਆ, ਉਹ ਇਸ ਗੱਲ 'ਤੇ ਜ਼ਰੂਰ ਕਟਾਕਸ਼ ਕਰਨਗੇ, ਇਸ ਗੱਲ ਦੀ ਜ਼ਰੂਰ ਵਿਰੋਧਤਾ ਕਰਨਗੇ। ਇੱਕ ਸਿੱਖ ਪਰਿਵਾਰ ਨਾਲ ਜੁੜਿਆ ਹੋਇਆ ਕਥਾਵਾਚਕ, ਇੱਕ ਸਿੱਖ ਪਰਿਵਾਰ ਨਾਲ ਜੁੜਿਆ ਹੋਇਆ ਗਿਆਨੀ ਬੰਦਾ ਇੱਕ ਮੁਸਲਿਮ ਪਰਿਵਾਰ ਦੇ ਘਰ ਜਾ ਕੇ ਰਹਿ ਕੇ ਲੰਗਰ ਛਕ ਕੇ ਆਇਆ। ਤਾਂ ਉਹਨਾਂ ਨੂੰ ਇਹ ਵੀ ਪਤਾ ਸੀ ਵੀ ਇਸ ਗੱਲ ਦਾ ਵਿਰੋਧ ਹੋਊਗਾ, ਤਾਂ ਉਹਨਾਂ ਨੇ ਇਹ ਵੀ ਕਿਹਾ ਵੀ ਕਹਿਣ ਵਾਲੇ ਕਹਿੰਦੇ ਰਹਿਣਗੇ, ਜੋ ਆਪਾਂ ਨੂੰ ਸਹੀ ਲੱਗਦਾ ਉਹ ਜ਼ਰੂਰ ਕਰਾਂਗੇ, ਜਿਸ 'ਚ ਕਿਸੇ ਦਾ ਨੁਕਸਾਨ ਨਹੀਂ ਹੈਗਾ ਜਾਂ ਆਪਾਂ ਕਿਸੇ ਨੂੰ ਤਕਲੀਫ ਨਹੀਂ ਪਹੁੰਚਾ ਰਹੇ। ਮੇਰਾ ਇਹ ਮੰਨਣਾ ਹੈ ਤੇ ਤੁਹਾਡੇ ਚੋਂ ਬਹੁਤੇ ਸੁਣਨ ਵਾਲਿਆਂ ਦਾ ਇਹ ਮੰਨਣਾ ਹੋਊਗਾ ਕਿ ਜੇ ਗਿਆਨੀ ਸੰਤ ਸਿੰਘ ਜੀ ਮਸਕੀਨ ਜੀ ਨੇ ਇੱਕ ਮੁਸਲਿਮ ਪਰਿਵਾਰ ਦੇ ਘਰ ਜਾ ਕੇ ਲੰਗਰ ਛਕਿਆ ਤਾਂ ਉਹਦੇ ਨਾਲ ਦੂਰੀਆਂ ਘਟੀਆਂ ਹੀ ਹੋਣੀਆਂ, ਦੂਰੀਆਂ ਵਧੀਆਂ ਨਹੀਂ ਹੋਣੀਆਂ, ਜੋ ਸਰਕਾਰਾਂ ਉਸ ਟਾਈਮ ਕੰਮ ਕਰ ਰਹੀਆਂ ਸੀ ਦੂਰੀਆਂ ਵਧਾਉਣ ਦਾ। ਕੋਈ ਵੀ ਹੈ, ਉਹ ਪ੍ਰਭੂ ਨੂੰ ਕਿਸ ਢੰਗ ਨਾਲ ਮੰਨਦਾ ਇਹ ਜ਼ਰੂਰੀ ਨਹੀਂ ਹੈ, ਹਰ ਇੱਕ ਦਾ ਆਪਣਾ ਆਪਣਾ ਢੰਗ ਹੁੰਦਾ। ਭੁੱਖ ਸਭ ਦੇ ਅੰਦਰ ਇੱਕੋ ਜਿਹੀ ਹੁੰਦੀ ਹੈ, ਪਰੰਤੂ ਭੋਜਨ ਇੱਕੋ ਜਿਹਾ ਨਹੀਂ ਹੁੰਦਾ। ਅੱਗੇ ਕੀ ਲਿਖਿਆ ਹੋਇਆ ਹੈ? ਬੇਦੀਨਾ ਕੀ ਦੋਸਤੀ ਬੇਦੀਨਾ ਕਾ ਖਾਣ, ਸਿਫਤੀ ਸਾਰ ਨਾ ਜਾਣਨੀ ਸਦਾ ਵਸੈ ਸੰਤਾਨ। ਜੋ ਵੀ ਪਰਮਾਤਮਾ ਦੀ ਸਿਫਤ ਸਲਾਹ ਨੂੰ ਨਹੀਂ ਮੰਨਦਾ, ਉਸ ਨੂੰ ਹੀ ਬੇਦੀਨ ਕਿਹਾ ਜਾਂਦਾ ਹੈ। ਸ਼ਾਇਦ ਕਈਆਂ ਨੂੰ ਬੇਦੀਨ ਦਾ ਮਤਲਬ ਸਮਝ ਨਾ ਆਇਆ ਹੋਵੇ, ਤਾਂ ਇਸ 'ਚ ਲਿਖਿਆ ਹੋਇਆ ਜੋ ਵੀ ਪਰਮਾਤਮਾ ਦੀ ਸਿਫਤ ਸਲਾਹ ਨਹੀਂ ਜਾਣਦਾ ਉਸੇ ਨੂੰ ਬੇਦੀਨ ਕਿਹਾ ਜਾਂਦਾ ਹੈ। ਜਦੋਂ ਮਸਕੀਨ ਜੀ, ਸੰਤ ਗਿਆਨੀ ਸੰਤ ਸਿੰਘ ਜੀ ਮਸਕੀਨ ਜੀ ਜਦੋਂ ਇੱਕ ਪਰਿਵਾਰ 'ਚ ਖਾਣਾ ਖਾਣ ਗਏ, ਮੁਸਲਿਮ ਪਰਿਵਾਰ 'ਚ, ਤਾਂ ਗਿਆਨੀ Balwinder singh ji ਉਹਨਾਂ ਦੇ ਨਾਲ ਸੀਗੇ। ਹੋਰ ਵੀ ਕੁਝ ਸਿੰਘ ਜਿਹੜੇ ਨਾਲ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਵੀ ਨਾਲ ਲਿਜਾ ਕੇ ਉਸ ਮੁਸਲਿਮ ਵੀਰ ਦੇ ਘਰ ਪਹੁੰਚ ਗਏ ਜੋ ਇੱਕ ਅਪਾਰਟਮੈਂਟ 'ਚ ਰਹਿੰਦੇ ਸੀ। ਤਾਂ ਫੇਰ ਜਦੋਂ ਉਹ ਮੁਸਲਿਮ ਵੀਰ ਦੇ ਘਰ ਪਹੁੰਚੇ ਤਾਂ ਮੁਸਲਿਮ ਵੀਰ ਗਿਆਨੀ ਸੰਤ ਸਿੰਘ ਜੀ ਮਸਕੀਨ ਜੀ ਨੂੰ ਕਹਿਣ ਲੱਗਾ ਕਿ ਮੈਂ ਤੇ ਮੇਰੀ ਪਤਨੀ ਨੇ ਅੱਗ ਨਾਲ ਸਾਰੇ ਭਾਂਡੇ ਸਾਫ਼ ਸੁਥਰੇ ਕੀਤੇ ਨੇ ਤੁਹਾਡੇ ਆਉਣ ਤੋਂ ਪਹਿਲਾਂ, ਕਿਉਂਕਿ ਤੁਸੀਂ ਇਹਨਾਂ 'ਚ ਲੰਗਰ ਛਕਣਾ ਹੈ। ਇਹਨਾਂ ਵਿੱਚ ਤੁਹਾਡੇ ਲਈ ਸਾਫ਼ ਸੁਥਰੇ ਢੰਗ ਨਾਲ ਲੰਗਰ ਤਿਆਰ ਕੀਤਾ ਹੈ, ਸੰਕੋਚ ਨਾ ਕਰਨਾ। ਕਿਉਂਕਿ ਉਹਨਾਂ ਨੂੰ ਸੀਗਾ ਵੀ ਅਸੀਂ ਤਾਂ ਘਰ 'ਚ ਜੋ ਬਣਾਉਂਦੇ ਹਾਂ ਉਹਨਾਂ ਭਾਂਡਿਆਂ 'ਚ ਤੁਸੀਂ ਲੰਗਰ ਸਾਡੇ ਤੋਂ ਨਹੀਂ ਛਕੋਗੇ। ਪਰ ਤੇ ਗਿਆਨੀ ਸੰਤ ਸਿੰਘ ਜੀ ਮਸਕੀਨ ਜੀ ਕੀ ਕਹਿੰਦੇ ਆ ਉਹਨਾਂ ਨੂੰ ਕਿ ਜੇ ਮੈਂ ਸੰਕੋਚ ਹੀ ਕਰਨਾ ਹੁੰਦਾ ਤਾਂ ਮੈਂ ਇੱਥੇ ਆਉਣ ਵਾਸਤੇ ਤੁਹਾਨੂੰ ਹਾਂ ਵੀ ਨਾ ਕਰਦਾ। ਉਸ ਮੁਸਲਿਮ ਵੀਰ ਨੇ ਸਾਨੂੰ ਦੋ ਤਿੰਨ ਨਮਾਜ਼ਾਂ ਵੀ ਸੁਣਾਈਆਂ, ਜਿਸ ਤੋਂ ਪਤਾ ਚੱਲਿਆ ਕਿ ਉਹ ਸੱਜਣ ਅਭਿਆਸੀ ਹੈ ਤੇ ਕੁਝ ਡੂੰਘਿਆਈਆਂ ਨੂੰ ਵੀ ਛੋਹ ਚੁੱਕਿਆ ਹੈ। ਕਿਉਂਕਿ ਹਰ ਇੱਕ ਧਰਮ 'ਚ, ਚਾਹੇ ਉਹ ਹਿੰਦੂ ਹੈ, ਸਿੱਖ ਹੈ, ਮੁਸਲਿਮ ਹੈ, ਈਸਾਈ ਹੈ, ਕੋਈ ਵੀ ਧਰਮ ਹੈ, ਹਰ ਇੱਕ ਧਰਮ 'ਚ ਜੋ ਆਪਣਾ ਪੱਕਾ ਹੈ, ਜੋ ਬੰਦਗੀ ਕਰਦਾ, ਉਹਦੇ ਤੋਂ ਬਹੁਤ ਕੁਝ ਸਿੱਖਿਆ ਜਾ ਸਕਦਾ, ਉਹਦੇ ਤੋਂ ਬਹੁਤ ਕੁਝ ਆਪਾਂ ਨੂੰ ਸਿੱਖਣ ਨੂੰ ਮਿਲ ਸਕਦਾ। ਜੋ ਮਸਕੀਨ ਜੀ ਦਾ ਸੁਭਾਅ ਵੀ ਸੀ ਵੀ ਜਿੱਥੋਂ ਵੀ ਵਧੀਆ ਸਿੱਖਣ ਨੂੰ ਮਿਲੇ ਆਪਾਂ ਨੂੰ ਸਿੱਖ ਲੈਣਾ ਚਾਹੀਦਾ। ਤੇ ਮਸਕੀਨ ਜੀ ਨੇ ਇੱਕ ਹੋਰ ਗੱਲ ਕਹੀ ਇੱਥੇ, ਉੱਥੋਂ ਮੇਰੇ ਮਨ ਵਿੱਚ ਇੱਕ ਖਿਆਲ ਪੈਦਾ ਹੋਇਆ ਕਿ ਕਾਸ਼ ਅਸੀਂ ਵੀ ਗੁਰਦੁਆਰਿਆਂ ਦੀ ਚਾਰ ਦੀਵਾਰੀ ਚੋਂ ਨਿਕਲ ਕੇ ਗੁਰਬਾਣੀ ਵਿਚਾਰ ਨੂੰ ਜਗ੍ਹਾ ਜਗ੍ਹਾ ਫੈਲਾ ਸਕਦੇ, ਜਗ੍ਹਾ ਜਗ੍ਹਾ ਵੰਡ ਸਕਦੇ, ਜਿਸ 'ਚ ਸਾਹਿਤ ਵੀ ਆਉਂਦੀ ਹੈ ਜੇ ਸਾਹਿਤ ਵੰਡਦੇ। ਪਰ ਸਾਡੀ ਬੜੀ ਬਦਕਿਸਮਤੀ ਹੈ ਕਿ ਗੁਰਦੁਆਰਿਆਂ ਦਾ ਪ੍ਰਬੰਧਕੀ ਢਾਂਚਾ, ਰਾਜਨੀਤਿਕ ਅਤੇ ਪ੍ਰਚਾਰਕ ਢਾਂਚਾ ਬਹੁਤ ਗਿਣਤੀ ਵਿੱਚ ਅਣਜਾਣ ਤੇ ਮਾਨਹਿਤ ਲੋਕਾਂ ਕੋਲ ਹੈ। ਕਿਉਂਕਿ ਇਸ ਗੱਲ ਦਾ ਅਹਿਸਾਸ ਹਰ ਇੱਕ ਨੂੰ ਸੀਗਾ ਕਿ ਗੁਰਦੁਆਰਿਆਂ 'ਚ ਪ੍ਰਬੰਧਕੀ ਢਾਂਚਾ ਇਸ ਕਰਕੇ ਖਰਾਬ ਹੋ ਰਿਹਾ ਕਿਉਂਕਿ ਉੱਥੇ ਲੀਡਰਸ਼ਿਪ ਜ਼ਿਆਦਾ ਆਪਣੇ ਆਪ ਘਰ ਕਰ ਰਹੀ ਹੈ। ਹਰ ਇੱਕ ਬੰਦਾ ਲੀਡਰ ਜੋ ਕਹਾਉਂਦਾ, ਉਹਨਾਂ 'ਚ ਕੁਝ ਕੁ ਸੀਗੇ ਜਿਹੜੇ ਹੋਰਾਂ ਵਾਸਤੇ ਵੀ ਫੈਸਲੇ ਸਹੀ ਲੈਂਦੇ ਸੀਗੇ ਤੇ ਲੋਕਾਂ ਦੇ ਹਿੱਤ 'ਚ ਵੀ ਹੁੰਦੇ ਸੀਗੇ, ਸੰਗਤ ਦੇ ਹਿੱਤ 'ਚ ਵੀ ਹੁੰਦੇ ਸੀਗੇ ਤੇ ਗੁਰਦੁਆਰੇ ਦੀ ਮੈਨੇਜਮੈਂਟ ਦੇ ਹਿੱਤ 'ਚ ਵੀ ਹੁੰਦੇ ਸੀਗੇ, ਪਰ ਬਹੁਤ ਘੱਟ ਸੀਗੇ।